ਅੱਜ ਜੋ ਘਟਨਾ ਜੰਮੂ ਕਸ਼ਮੀਰ ਦੇ ਅੰਦਰ ਵਾਪਰੀ ਹੈ, ਉਹ ਅਤਿ ਨਿੰਦਣਯੋਗ ਘਟਨਾ, ਉਹਨਾਂ ਨਿਰਦੋਸ਼ ਨਿਹੱਥੇ ਸੈਲਾਨੀਆਂ ਦੇ ਉੱਤੇ ਜੋ J&K ਦੇ ਵਿੱਚ ਘੁੰਮਣ ਵਾਸਤੇ ਗਏ ਸਨ ਆਪਣੇ ਪਰਿਵਾਰਾਂ ਦੇ ਨਾਲ, ਘਾਤ ਲਗਾ ਕੇ ਬਹੁਤ ਹੀ ਬੁਰੇ ਢੰਗ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਗੋਲੀਆਂ ਮਾਰ ਕੇ, ਔਰ ਉਹਨਾਂ ਨੂੰ ਧਰਮ ਦਾ ਆੜ ਦੇ ਵਿੱਚ ਪੁੱਛਿਆ ਗਿਆ। ਸੋ ਪਾਕਿਸਤਾਨ ਵੱਲੋਂ, ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਜੋ ਭੇਜਦਾ ਹੈ ਪਾਕਿਸਤਾਨ, ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਜੋ ਲਾਂਬੂ ਲਾਉਂਦਾ ਹੈ ਹਮੇਸ਼ਾ ਹੀ, ਉਹ ਇੱਕ ਅੱਤਵਾਦੀ ਮੁਲਕ ਹੈ। ਔਰ ਮੈਂ ਸਮਝਦਾ ਜੋ ਇਹ ਘਟਨਾ ਵਾਪਰੀ ਹੈ, ਇਸ ਤੋਂ ਦੁਖਦਾਈ ਘਟਨਾ ਹੋਰ ਕੋਈ ਨਹੀਂ ਹੋ ਸਕਦੀ। ਅੱਜ ਉਸ ਦੇ ਰੋਸ ਦੇ ਵਿੱਚ ਅਸੀਂ ਪਾਕਿਸਤਾਨ ਤੇ ਉਸ ਦੁਆਰਾ ਭੇਜੇ ਗਏ ਉਹਨਾਂ ਅੱਤਵਾਦੀਆਂ ਦਾ ਪੁਤਲਾ ਫੂਕ ਕੇ ਮੁਜ਼ਾਹਰਾ ਕਰਦੇ ਹਾਂ ਔਰ ਇੱਕ ਵਾਰ ਫਿਰ ਸ਼ੋਕ ਪ੍ਰਗਟ ਕਰਦੇ ਹਾਂ ਉਹਨਾਂ ਆਤਮਾਵਾਂ ਦਾ ਜੋ ਉੱਥੇ ਘੁੰਮਣ ਗਈਆਂ ਸਨ। ਉਹ ਸਾਡੇ ਦੇਸ਼ ਦੇ ਵਾਸੀ ਸੀ ਜਾਂ ਬਾਹਰੋਂ ਕੋਈ ਵਾਸੀ ਆਏ ਸੀ ਘੁੰਮਣ ਵਾਸਤੇ। ਉਹਨਾਂ ਨੂੰ ਪ੍ਰਭੂ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਔਰ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਅੱਗੇ ਇਹ ਆਪਣੀ ਪਾਰਟੀ ਵੱਲੋਂ, ਸਾਰਿਆਂ ਵੱਲੋਂ ਬੇਨਤੀ ਕਰਦਾ, ਨਿਵੇਦਨ ਕਰਦਾ ਕਿ ਇਹਨਾਂ ਨੂੰ ਐਸਾ ਸਬਕ ਸਿਖਾਇਆ ਜਾਵੇ ਜੋ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਪਾਕਿਸਤਾਨ ਦੀਆਂ ਯਾਦ ਰੱਖਣ ਕਿ ਕਦੀ ਵੀ ਐਸੀ ਘਟਨਾ ਨੂੰ ਅੰਜਾਮ ਨਾ ਦੇਣ। ਜੈ ਹਿੰਦ, ਜੈ ਭਾਰਤ।
ਅੱਜ ਦੇਸ਼ ਐਸਾ ਮਹਿਸੂਸ ਕਰ ਰਿਹਾ ਕਿ ਬੜੀ ਵੱਡੀ ਸਰਜੀਕਲ ਸਟ੍ਰਾਈਕ ਦੀ ਫੇਰ ਜ਼ਰੂਰਤ ਪਈ ਆ। ਜਿੱਦਾਂ ਦੀ ਇਹ ਘਿਨਾਉਣੀ ਘਟਨਾ ਕੀਤੀ ਗਈ ਆ, ਕੋਈ ਸ਼ੱਕ ਨਹੀਂ ਗੁਆਂਢੀ ਮੁਲਕ ਇਹ 'ਚ ਇਨਵੋਲਵ ਆ, ਬਟ ਐਸਾ ਮਹਿਸੂਸ ਹੁੰਦਾ ਜਿਹੜੇ ਲੋਕ ਇੱਥੇ ਬੈਠੇ ਦੇ ਆ, ਮੋਦੀ ਸਾਹਿਬ ਨੇ ਤੇ ਸਬਕਾ ਸਾਥ ਸਬਕਾ ਵਿਕਾਸ ਕਿਹਾ ਸੀ, ਬਟ ਉਹਨਾਂ ਲੋਕਾਂ ਨੂੰ ਇਹ ਸੂਟ ਨਹੀਂ ਕਰ ਰਿਹਾ। ਸੋ ਇਹ ਮਿਲੀ ਭਗਤ ਦੇ ਨਾਲ ਜਿਨ੍ਹਾਂ ਲੋਕਾਂ ਨੇ ਵੀ ਕੀਤਾ, ਉਹਨਾਂ ਨੂੰ ਤਗੜੇ ਹੱਥੀਂ ਨੱਥ ਪਾਉਣ ਦੀ ਲੋੜ ਆ। ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਮੋਦੀ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗੇ ਕਿ ਇਹਦਾ ਤਗੜਾ ਐਕਸ਼ਨ ਲਿਆ ਜਾਏ ਤਾਂ ਕਿ ਬਾਰ-ਬਾਰ ਇਹ ਚੀਜ਼ਾਂ ਦੁਹਰਾਈਆਂ ਜਾਣ। ਇਹ ਕੰਟਰੀ ਦੀ ਇੰਟੈਗ੍ਰਿਟੀ ਨੂੰ ਸੱਟ ਮਾਰਦੇ ਪਏ ਨੇ। ਅਸੀਂ ਬਹੁਮਤ ਦੇ ਵਿੱਚ ਆ। ਅਸੀਂ ਆਉਣ ਵਾਲੇ ਸਮੇਂ ਲਈ ਮੀਲ ਪੱਥਰ, ਇੱਕ ਐਗਜ਼ਾਮਪਲ ਪੈਦਾ ਕਰਨੀ ਆ। ਸੋ ਸਾਰੇ ਜਾਣੇ ਗੁਜ਼ਾਰਿਸ਼ ਕਰਾਂਗੇ, ਵਿਛੜੀਆਂ ਆਤਮਾ ਨੂੰ ਈਸ਼ਵਰ ਆਪਣੇ ਚਰਨਾਂ 'ਚ ਨਿਵਾਸ ਦੇ ਤੇ ਮੋਦੀ ਸਾਹਿਬ ਨੂੰ, ਯੋਗੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਬਲ ਦੇਵੇ ਤਾਂ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਤੇ ਤਗੜਾ ਚੈੱਕ ਲਾਇਆ ਜਾਏ। ਬਹੁਤ ਬਹੁਤ ਧੰਨਵਾਦ।